ਬਿਲਕੁਲ ਜੀ, ਇਹ ਤੁਹਾਡੇ ਸਾਹਮਣੇ ਹੀ ਆਪਾਂ ਤੁਸੀਂ ਪਹਿਲਾਂ ਕਵਰੇਜ ਕਰ ਹੀ ਲਈ, ਟਰਾਲੇ ਖੜੇ ਐ ਕੋਈ। ਇਹ ਤੁਸੀਂ ਆਪ ਹੀ ਵੀਡੀਓ ਬਣਾਈ ਹੈ, ਦੇਖ ਲਓ ਤੁਸੀਂ, ਇਹ ਕੋਈ ਜ਼ਿਮੀਦਾਰ ਦੀਆਂ ਟਰਾਲੀਆਂ ਲੱਗਦੀਆਂ ਤੁਹਾਨੂੰ? ਇਹ ਟਰਾਲੇ ਆਏ ਆ ਬਾਹਰੋਂ, ਵਪਾਰੀਆਂ ਦੇ ਟਰਾਲੇ ਆ ਇਹ। ਬਾਕੀ ਆਪਾਂ ਕੋਈ ਜਾ ਕੇ ਵੀ ਨਹੀਂ ਦੇਖਿਆ, ਸੁਣੀ ਸੁਣਾਈ ਕਹਿਣ ਦੇ ਮੁਤਾਬਕ ਇਹ ਗੱਲ ਹੈ ਵੀ ਇਹ ਪੀਲੀਆ ਵੰਗਾ ਸਾਈਡ ਤੋਂ ਟਰਾਲੇ ਆ ਰਹੇ ਆ, ਉੱਥੇ ਇਹਨਾਂ ਦੇ ਵੱਡੇ ਵੱਡੇ ਡੰਪ ਨੇ, ਯੂਪੀ ਚੋਂ ਮਤਲਬ ਮਾਲ ਉੱਥੇ ਲੈਂਦਾ ਤੇ ਉੱਥੋਂ ਇਹ ਆਉਂਦੇ ਆ। ਤੁਸੀਂ ਆਪ ਹੀ ਮਤਲਬ ਜੱਟੂ ਤਰੀਕੇ ਨਾਲ ਹੀ ਸੌਦਾ ਲਾ ਲਓ, ਜੇ ਆਪਣੇ ਮਾਲ ਬਾਹਰੋਂ ਆ ਕੇ ਇੱਥੇ ਵਿਕਣ ਲੱਗ ਗਏ ਤਾਂ ਆਪਣੇ ਜੱਟਾਂ ਦੇ ਮਾਲ ਨੂੰ ਕੌਣ ਪੁੱਛੂਗਾ? ਕਿਸਾਨਾਂ ਦੇ ਮਾਲ ਨੂੰ ਕੌਣ ਪੁੱਛੂ? 2399 ਐਮਐਸਪੀ ਹੈ, ਜਦੋਂ ਪਹਿਲੀ ਸ਼ੈਲਰਾਂ ਦੇ ਢਿੱਡ ਭਰ ਗਏ ਫਿਰ ਆਪਣਾ ਮਾਲ ਨਹੀਂ ਵਿਕਣਾ। ਆਪਾਂ ਤਾਂ ਇਹੀ ਮੰਗ ਕਰਦੇ ਆਂ ਪ੍ਰਸ਼ਾਸਨ ਤੋਂ। ਸਾਡੇ ਪ੍ਰਧਾਨ ਜੀ ਖੜੇ ਆੜ੍ਹਤੀ ਯੂਨੀਅਨ ਦੇ, ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਨੂੰ ਮਿਲ ਕੇ ਆਏ ਆ, ਸੈਕਟਰੀ ਸਾਹਿਬ ਨੂੰ ਮਿਲ ਕੇ ਆਏ ਆ, ਵੀ ਇਹੀ ਬੇਨਤੀ ਕਰਦੇ ਆ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹਨੂੰ ਇਸੇ ਤਰ੍ਹਾਂ ਇੱਥੇ ਨੱਥ ਪਾਈ ਜਾਵੇ ਤਾਂ ਜੋ ਆਪਣਾ ਆਉਣ ਵਾਲਾ ਸੀਜ਼ਨ ਵਧੀਆ ਤਰੀਕੇ ਨਾਲ ਲੱਗ ਸਕੇ।
ਤੁਸੀਂ ਕੀ ਚਾਹੁੰਦੇ ਹੋ ਵੀ ਜਿਹੜਾ ਬਾਹਰੋਂ ਝੋਨਾ ਸ਼ੈਲਰਾਂ ਦੇ ਵਿੱਚ ਨਾ ਆਵੇ?
ਬਾਹਰੋਂ ਹਾਂ ਜੀ, ਬਿਲਕੁਲ ਨਾ ਆਵੇ ਜੀ। ਸਾਡਾ ਆਪਣਾ ਜਿਹੜੀਆਂ ਮੰਡੀਆਂ ਇੱਥੋਂ ਆਪਣਾ ਉਹਨਾਂ ਦੇ ਰਿਲੇਟਡ ਆਈਆਂ ਹੋਈਆਂ ਕਟਵੇਂ ਸਾਡੇ ਲਾਇਸੈਂਸ ਬਕਾਇਦਾ, ਜਿਵੇਂ ਮੇਰਾ Chaudhary Pawan Kumar and Sons licence ਹੈ ਜੀ, ਉਹ ਮਤਲਬ ਜਿਹੜੇ ਸ਼ਹਿਰ ਨੂੰ ਮਤਲਬ ਸ਼ੈਲਰ ਨੂੰ ਅਲਾਟ ਹੋਇਆ ਉਸੇ ਤਰੀਕੇ ਨਾਲ ਮਾਲ ਖਰੀਦਿਆ ਜਾਵੇ। ਸਾਡੇ ਕੋਲ ਫਾਰਮਰ ਦਾ ਮਾਲ ਆਊਗਾ, ਅਸੀਂ ਉਹਨਾਂ ਨੂੰ ਦੇਵਾਂਗੇ ਤੇ ਮਤਲਬ ਵਧੀਆ ਆਪਣਾ ਜ਼ਿਮੀਂਦਾਰਾਂ ਨੂੰ ਐਮਐਸਪੀ ਦਾ ਰੇਟ ਮਿਲੂਗਾ ਜੀ।
ਹੁਣ ਇਹ ਜਿਹੜਾ ਇਹ ਝੋਨਾ ਆ ਰਿਹਾ, ਕੀ ਤੁਹਾਨੂੰ ਇਹ ਲੱਗਦਾ ਵੀ ਐਮਐਸਪੀ ਤੋਂ ਘੱਟ ਰੇਟ ਤੇ ਖਰੀਦਿਆ ਜਾਂਦਾ ਹੈ ਤਾਂ ਹੀ ਬਾਹਰੋਂ ਆ ਰਿਹਾ?
ਬਿਲਕੁਲ ਜੀ, ਇਹ ਤਾਂ ਆਪਣਾ ਦੇਖੋ ਜੇ ਉਹ ਬਾਹਰ ਮਾਲ ਆਉਂਦਾ ਹੈ, ਆਪਣੇ ਜ਼ਿਮੀਂਦਾਰਾਂ ਦਾ ਮਾਲ ਤਾਂ ਆਉਂਦਾ ਹੀ ਹੈ। ਦੇਖੋ ਬਾਹਰੋਂ ਮਾਲ ਆਉਂਦਾ, ਘੱਟ ਰੇਟ ਆਉਂਦਾ, ਇੱਥੇ ਆਪਣਾ ਵੱਧ ਰੇਟ ਵਿਕੂਗਾ ਫੇਰ ਹੀ, ਇਸ ਲਈ ਮਾਲ ਮੰਗਾਉਂਦਾ ਇਹ ਪਹਿਲੇ ਦਿਨ ਹੀ ਹੈ। ਵੀ ਆਪਾਂ ਇਹੀ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ, ਇਹਨਾਂ ਨੂੰ ਇੱਥੇ ਹੀ ਇੱਥੇ ਨੱਥ ਪਾਈ ਜਾਵੇ ਤੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਤੇ ਇਸ ਦੇ ਵਿੱਚ ਜੇ ਕੋਈ ਆੜ੍ਹਤੀਆ ਆਉਂਦਾ ਹੈ, ਸਾਡੀ ਆੜ੍ਹਤੀ ਜੀ ਉਸ ਦੇ ਨਾਲ ਨਹੀਂ ਖੜਦੀ। ਜ਼ਿਮੀਂਦਾਰ ਵੀ ਸਾਡੇ ਤੇ ਵਿਸ਼ਵਾਸ ਰੱਖਣ ਥੋੜ੍ਹਾ ਜਿਹਾ, ਕਈ ਵਾਰ ਝੇਡਾ ਕਰਨ ਲੱਗ ਜਾਂਦੇ ਆੜ੍ਹਤੀਏ ਤੁਹਾਡੇ ਫਲਾਣਾ, ਵੀ ਸਾਡੇ ਤੇ ਵਿਸ਼ਵਾਸ ਰੱਖੋ ਵੀ ਅਸੀਂ ਉਹਨਾਂ ਨਾਲ ਨਹੀਂ ਖੜਦੇ, ਤੁਸੀਂ ਸਾਡੇ ਨਾਲ ਹੋ, ਅਸੀਂ ਤੁਹਾਡੇ ਨਾਲ ਹੈ।